ਇਹ ਸਵਾਲ ਜਿਹੜੇ ਤੁਸੀਂ ਕੱਲ੍ਹ ਸੈਂਡ ਕੀਤੇ ਸੀ, 10 ਸਵਾਲ। ਪਹਿਲਾ ਸਵਾਲ ਹੈਗਾ, ਸਵੇਰ ਦੀ ਸੈਰ ਲਈ ਤਿੰਨ ਵਿਅਕਤੀ ਇਕੱਠੇ ਨਿਕਲਦੇ ਹਨ। ਇਹਨਾਂ ਦੇ ਕਦਮ ਕ੍ਰਮਵਾਰ 80 ਸੈਂਟੀਮੀਟਰ, 85 ਸੈਂਟੀਮੀਟਰ ਅਤੇ 90 ਸੈਂਟੀਮੀਟਰ ਮਾਪਦੇ ਹਨ। ਘੱਟੋ ਘੱਟ ਕਿੰਨੀ ਦੂਰੀ ਹੈ ਜੋ ਹਰੇਕ ਨੂੰ ਤੁਰਨਾ ਚਾਹੀਦਾ ਹੈ ਤਾਂ ਜੋ ਸਾਰੇ ਪੂਰਨ ਕਦਮਾਂ ਵਿੱਚ ਇੱਕੋ ਦੂਰੀ ਨੂੰ ਪੂਰਾ ਕਰ ਸਕਣ? ਇਸ ਸਵਾਲ ਵਿੱਚ ਸਭ ਤੋਂ ਪਹਿਲਾਂ ਐਲਸੀਐਮ ਕਰਨਾ। ਇਸ ਸਵਾਲ ਦਾ ਐਲਸੀਐਮ 12,240 ਸੈਂਟੀਮੀਟਰ, ਜੋ ਕਿ ਇਸ ਦਾ ਆਨਸਰ ਹੈ। 1240 ਸੈਂਟੀਮੀਟਰ ਤਿੰਨੇ ਵਿਅਕਤੀ ਤੁਰਨਗੇ। ਧਿਆਨ ਨਾਲ ਵੇਖ ਲੈਣਾ ਇਹ ਸਵਾਲ। ਇਸ ਤੋਂ ਅਗਲਾ ਸਵਾਲ, ਇਹ ਵੀ ਸੇਮ ਹੀ। ਘੱਟੋ ਘੱਟ ਸੰਖਿਆ ਲੱਭੋ ਜਿਸ ਨੂੰ 12, 16, 24 ਅਤੇ 36 ਨਾਲ ਭਾਗ ਕਰਨ 'ਤੇ ਹਰੇਕ ਸੂਰਤ ਵਿੱਚ 7 ਬਾਕੀ ਰਹਿ ਜਾਂਦਾ ਹੈ। ਇਸ ਵਿੱਚ ਵੀ 12, 16, 24 ਤੇ 36 ਦਾ ਐਲਸੀਐਮ ਕਰਨਾ ਹੈ। ਇਸ ਦਾ ਐਲਸੀਐਮ 144, ਜੋ ਬਾਕੀ ਬਚਦਾ ਹੈ, ਬਾਕੀ 7 ਬਚਦਾ, ਉਹ 7 ਪਲੱਸ ਕਰ ਦੇਣਾ, ਆਨਸਰ ਆ ਗਿਆ 151। ਇਹ ਦੋਨੋਂ ਸਵਾਲ ਧਿਆਨ ਨਾਲ ਵੇਖ ਲੈਣਾ, ਦੋਨਾਂ ਦੇ ਵਿੱਚ ਹੀ ਐਲਸੀਐਮ ਕਰਨਾ ਹੈ। ਪਹਿਲੇ ਸਵਾਲ ਦਾ ਐਲਸੀਐਮ ਜੋ ਆ ਗਿਆ ਉਹੀ ਆਨਸਰ ਹੈ। ਦੂਸਰੇ ਸਵਾਲ ਵਿੱਚ 7 ਬਾਕੀ ਰਹਿ ਜਾਂਦਾ ਹੈ, ਤਾਂ ਆਪਾਂ ਐਲਸੀਐਮ ਕਰਨ ਤੋਂ ਬਾਅਦ 7 ਪਲੱਸ ਕਰਨਾ ਹੈ ਤੇ ਆਨਸਰ ਆ ਗਿਆ ਦੂਸਰੇ ਸਵਾਲ ਦਾ 151। ਇਸੇ ਤਰ੍ਹਾਂ ਹੀ ਤੀਸਰਾ ਸਵਾਲ। ਤੀਸਰਾ ਸਵਾਲ ਜਿਵੇਂ ਲਾਭ ਹਾਨੀ ਵਾਲਾ ਸਵਾਲ ਹੈ, ਸੇਮ ਹੀ ਹੈ। 18% GST ਸਮੇਤ 1239 ਰੁਪਏ ਵਿੱਚ ਕੋਈ ਵਸਤੂ ਖਰੀਦੀ ਗਈ। GST ਤੋਂ ਪਹਿਲਾਂ ਵਸਤੂ ਦੀ ਕੀਮਤ ਪਤਾ ਕਰੋ। ਹੁਣ 1239 ਵਿੱਚ ਖਰੀਦੀ ਗਈ ਹੈ, ਇਹਦਾ ਮਤਲਬ ਹੈ 18% ਵੱਧ ਗਈ ਹੈ, GST ਲੱਗ ਚੁੱਕਾ ਇਹਨੂੰ। 18% ਵੱਧ ਗਈ ਤੇ ਫਿਰ 1239 ਕੀ ਹੋ ਗਿਆ? 118%।
1239 ਬਣ ਗਿਆ 118%। ਆਪਾਂ 100% ਪਤਾ ਕਰਾਂਗੇ। 100 ਜਦੋਂ ਇਹਨੂੰ ਆਪਾਂ ਕਟਿੰਗ ਕੀਤੀ ਤੇ 1050। GST ਤੋਂ ਪਹਿਲਾਂ ਇਸ ਦਾ ਮੁੱਲ 1050। ਅਗਲਾ ਸਵਾਲ ਤਕਰੀਬਨ ਹੀ ਹਰੇਕ ਹੀ ਪੇਪਰ ਦੇ ਵਿੱਚ ਆਉਂਦਾ ਹੈ। ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਲੱਭੋ ਜਿਸ ਨਾਲ 72 ਨੂੰ ਗੁਣਾ ਕਰਨ 'ਤੇ ਇੱਕ ਸੰਪੂਰਨ ਘਣ ਪ੍ਰਾਪਤ ਹੋਵੇ। ਹੁਣ ਇਹਦੇ ਵਿੱਚ ਕੀ ਆ, ਹੇਠਾਂ ਦਿੱਤੀਆਂ ਸੰਖਿਆ ਆਪਣੇ ਕੋਲ, ਜੋ ਕਿ ਤੁਹਾਡੇ ਆਪਸ਼ਨ ਹੋਣਗੇ। ਏ ਆਪਸ਼ਨ ਇਸ ਸਵਾਲ ਦੇ ਮੁਤਾਬਕ 1 ਹੈ, ਬੀ ਆਪਸ਼ਨ 5 ਹੈ, ਸੀ ਆਪਸ਼ਨ 3 ਹੈ, ਡੀ ਆਪਸ਼ਨ 7 ਹੈ। ਸਭ ਤੋਂ ਪਹਿਲਾਂ ਆਪਾਂ ਵੇਖਾਂਗੇ ਜਿਸ ਨਾਲ 72 ਨੂੰ ਗੁਣਾ ਕਰਨ 'ਤੇ, ਹੁਣ ਇਹਨਾਂ ਚੋਂ ਕਿਸੇ ਨੂੰ 72 ਨਾਲ ਗੁਣਾ ਕਰਨ 'ਤੇ ਇੱਕ ਘਣ ਪ੍ਰਾਪਤ ਹੋਵੇ। ਇਹ ਪਤਾ ਕਰਨ ਵਾਸਤੇ ਆਪਾਂ ਆਹ ਦੋ ਡਿਜਿਟ ਆਪਸ ਵਿੱਚ ਜੋੜਾਂਗੇ, 7 ਤੇ 2। ਜੋ 72 ਆ, ਇਹਨਾਂ ਦਾ ਸਿੰਗਲ ਅੰਕ ਜਿਹੜਾ 7 ਤੇ 2, ਇਹਨਾਂ ਨੂੰ ਆਪਸ ਵਿੱਚ ਜੋੜਿਆ ਤੇ ਇਹ ਕੀ ਆ ਗਿਆ? 9। ਹੁਣ ਜਿਹੜੇ ਤੁਹਾਡੇ ਆਪਸ਼ਨ ਦਿੱਤੇ ਹੋਏ ਆ 1, 5, 3 ਤੇ 7, ਇਹਨਾਂ 'ਚ ਵੇਖੋ ਕਿਹਦੇ ਨਾਲ ਇਹ ਡਿਵਾਈਡ ਹੋ ਰਿਹਾ। 3 ਨਾਲ ਡਿਵਾਈਡ ਹੋ ਰਿਹਾ ਹੈ, 5 ਨਾਲ ਤੇ ਹੁੰਦਾ ਨਹੀਂ, 1 ਨਾਲ ਵੀ ਨਹੀਂ, 7 ਨਾਲ ਵੀ ਨਹੀਂ, ਤੇ ਕਿਹਦੇ ਨਾਲ ਡਿਵਾਈਡ ਹੋਏਗਾ ਇਹ? 3 ਨਾਲ। ਜਿਹਦੇ ਨਾਲ ਡਿਵਾਈਡ ਹੋ ਰਿਹਾ, ਸਮਝੋ ਫਿਰ ਕੀ ਹੈ, ਆਪਾਂ 72 ਨੂੰ 3 ਨਾਲ ਗੁਣਾ ਕਰਾਂਗੇ ਤੇ ਕੀ ਆ ਜਾਏਗਾ? 216। 216 ਇੱਕ ਘਣ ਸੰਖਿਆ ਹੈ। ਅਗਲਾ ਸਵਾਲ, ਵਿਸ਼ਵ ਕੱਪ ਕ੍ਰਿਕਟ ਦੀਆਂ 7 ਪਾਰੀਆਂ ਵਿੱਚ ਇੱਕ ਬੱਲੇਬਾਜ਼ ਦੀ ਔਸਤ 55 ਹੈ। ਜਦੋਂ ਇੱਕ ਕ੍ਰਿਕਟ ਖਿਡਾਰੀ ਨੇ 7 ਵਾਰੀਆਂ ਖੇਡੀਆਂ ਤਾਂ ਉਹਦੀ ਔਸਤ ਰਨ ਜਿਹੜੀ ਉਹ 55 ਬਣੀ, ਪਰ ਉਸਨੇ ਹਰ ਵਾਰੀ ਵਿੱਚ ਕਿਸੇ ਵਾਰੀ 'ਚ 107, ਕਿਸੇ 'ਚ 55, ਕਿਸੇ 'ਚ 35, ਕਿਸੇ 'ਚ 30, ਕਿਸੇ 'ਚ ਐਕਸ 25 ਤੇ 110 ਸਕੋਰ ਬਣਾਏ। ਆਪਾਂ ਐਕਸ ਦਾ ਮੁੱਲ ਪਤਾ ਕਰਨਾ ਹੈ। ਇਸ ਸਵਾਲ ਮੁਤਾਬਕ ਇਹਨਾਂ ਸਾਰਿਆਂ ਨੂੰ ਜੋੜਾਂਗੇ, 107, 55, 35, 30, 25 ਤੇ 110। ਇਹਨਾਂ ਦਾ ਕੁੱਲ ਜੋੜ 162 ਆ ਗਿਆ। ਫਿਰ ਜਿੰਨੀਆਂ ਵਾਰੀਆਂ ਖੇਡੀਆਂ ਉਹਨੇ, 7 ਵਾਰੀਆਂ ਖੇਡੀਆਂ। ਔਸਤ ਰਨ ਉਹਦੇ 55 ਵਾ। ਆਪਾਂ ਔਸਤ ਨੂੰ 7 ਵਾਰੀਆਂ ਨਾਲ ਗੁਣਾ ਕੀਤਾ, ਉਹਦਾ ਜੋ ਆਪਣਾ ਗੁਣਨਫਲ ਆ ਗਿਆ 385। 385 ਦੇ ਵਿੱਚੋਂ ਫਿਰ 362 ਘਟਾਤੇ ਤੇ 23, ਐਕਸ ਦਾ ਮੁੱਲ ਆ ਗਿਆ 23। ਇਸ ਤੋਂ ਅਗਲਾ ਸਵਾਲ, ਇੱਕ ਐਥਲੀਟ 3 ਮਿੰਟ ਤੇ 12 ਸੈਕਿੰਡ, 3 ਮਿੰਟ 12 ਸੈਕਿੰਡ ਵਿੱਚ 800 ਮੀਟਰ ਦੌੜਦਾ ਹੈ। 3 ਮਿੰਟ 12 ਸੈਕਿੰਡਾਂ 'ਚ 800 ਮੀਟਰ ਦੌੜਦਾ ਹੈ। ਮੀਟਰ ਪਰ ਸੈਕਿੰਡ ਵਿੱਚ ਉਸ ਦੀ ਗਤੀ ਪਤਾ ਕਰੋ। ਉਹਨੇ ਕੁੱਲ ਦੌੜ ਲਾਈ ਆ 3 ਮਿੰਟ 12 ਸੈਕਿੰਡ, ਅਤੇ ਆਪਾਂ ਨੂੰ ਸਵਾਲ ਦੇ ਵਿੱਚ ਪੁੱਛਿਆ ਵੀ ਸੈਕਿੰਡਾਂ ਦੇ ਵਿੱਚ ਗਿਆ, ਅਤੇ ਆਪਾਂ ਜਿਹੜੇ ਮਿੰਟ ਆ ਉਹਦੇ ਸੈਕਿੰਡ ਬਣਾਵਾਂਗੇ। ਸਭ ਤੋਂ ਪਹਿਲਾਂ 3 ਮਿੰਟ ਆ, 1 ਮਿੰਟ ਦੇ ਵਿੱਚ 60 ਸੈਕਿੰਡ ਹੁੰਦੇ ਆ, ਅਤੇ 3 ਮਿੰਟ ਆਪਾਂ 3 ਨਾਲ ਗੁਣਾ ਕੀਤੀ ਅਤੇ 180 ਆ ਗਿਆ। 3 ਗੁਣਾ 60 ਬਰਾਬਰ 180। 12 ਸੈਕਿੰਡ ਉੱਪਰ ਦੌੜਦਾ ਉਹ, 3 ਮਿੰਟ ਤੇ 12 ਸੈਕਿੰਡ ਹੀ, 180 12 ਪਲੱਸ ਕਰ ਕੁੱਲ 192 ਸੈਕਿੰਡ ਦੌੜਿਆ ਉਹ 800 ਮੀਟਰ ਦੀ ਦੂਰੀ ਤੈਅ ਕਰਨ ਵਾਸਤੇ। ਕੁੱਲ 800 ਮੀਟਰ ਦੀ ਦੂਰੀ ਤੈਅ ਕੀਤੀ ਉਹਨੇ 192 ਸੈਕਿੰਡਾਂ 'ਚ। ਇੱਕ ਸੈਕਿੰਡ ਦਾ ਆਪਾਂ ਪਤਾ ਕਰਨਾ ਹੈ ਅਤੇ ਉਹਦੀ ਚਾਲ ਕੀ ਹੈ? 4.16 ਮੀਟਰ ਪ੍ਰਤੀ ਸੈਕਿੰਡ। ਇਹ 800 ਗੁਣਾ 1/192। ਅਗਲਾ ਸਵਾਲ ਹੈ, ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਗੁੰਮ ਸੰਖਿਆ ਪਤਾ ਕਰੋ। ਸੀਰੀ ਦਾ ਸਵਾਲ ਹੈ। ਸਵਾਲ ਹੈਗਾ 2, 5, 9, 19, 37 ਤੇ ਡੈਸ਼। ਹੁਣ ਇਸ ਸਵਾਲ ਮੁਤਾਬਕ ਹੈ, ਪਹਿਲਾਂ 2 ਨੂੰ 2 ਨਾਲ ਪਲੱਸ ਕੀਤਾ, ਬਰਾਬਰ 4 ਆ ਗਿਆ। ਪਲੱਸ 1 ਕੀਤਾ ਤਾਂ ਬਰਾਬਰ 5, ਅਗਲੀ ਸੰਖਿਆ ਆ ਗਈ। ਫਿਰ 5 ਪਲੱਸ 5 ਕੀਤਾ, ਬਰਾਬਰ 10 ਆ ਗਿਆ। 1 ਮਾਈਨਸ ਕੀਤਾ ਤੇ 9 ਆ ਗਿਆ। ਫਿਰ 9 ਪਲੱਸ 9 ਬਰਾਬਰ 18 ਆ ਗਿਆ। 1 ਪਲੱਸ ਕੀਤਾ ਤੇ 19 ਹੋ ਗਿਆ। 19 ਪਲੱਸ 19 ਬਰਾਬਰ 38, ਮਾਈਨਸ 1 ਕੀਤਾ ਤੇ 37। 37 ਪਲੱਸ 37 ਬਰਾਬਰ 74, ਪਲੱਸ 1 75। 75 ਜੋ ਕਿ ਗੁੰਮ ਸੰਖਿਆ ਹੈ। ਇਸ ਦੇ ਵਿੱਚ ਸੀਰੀ ਚੱਲੀ ਹੈ। ਸਭ ਤੋਂ ਪਹਿਲਾਂ 2 ਨੂੰ 2 ਨਾਲ ਜੋੜਿਆ ਤੇ 4 ਆਇਆ ਤੇ 1 ਪਲੱਸ ਕੀਤਾ ਤੇ 5 ਬਣ ਗਿਆ। ਆਹ ਸੰਖਿਆ ਮਿਲ ਗਈ ਸਾਨੂੰ। ਇੱਦਾਂ ਹੀ ਫਿਰ 5 5 ਪਲੱਸ ਕੀਤੇ ਤੇ 10 ਬਣ ਗਿਆ। 1 ਮਾਈਨਸ ਕਰਤਾ ਇਹਦੇ 'ਚ। ਇੱਕ ਵਾਰ ਸੀਰੀ ਪਲੱਸ ਹੋ ਰਿਹਾ, ਇੱਕ ਵਾਰ ਮਾਈਨਸ ਹੋ ਰਿਹਾ, ਇੱਕ ਵਾਰ ਪਲੱਸ, ਇੱਕ ਵਾਰ ਮਾਈਨਸ। ਫਿਰ ਆਪਾਂ ਪਲੱਸ ਕੀਤਾ ਤੇ ਆਨਸਰ ਆ ਗਿਆ ਸਾਡੇ ਕੋਲ 75। ਗੁੰਮ ਸੰਖਿਆ 75 ਸੀ।
ਅਗਲਾ ਸਵਾਲ ਹੈ, 1 ਜਨਵਰੀ 2004 ਨੂੰ ਵੀਰਵਾਰ ਸੀ, ਜੋ ਕਿ ਹਰੇਕ ਹੀ ਪੇਪਰ ਦੇ ਵਿੱਚ ਸਵਾਲ ਆਉਂਦਾ। 1 ਜਨਵਰੀ 2005 ਨੂੰ ਹਫ਼ਤੇ ਦਾ ਕਿਹੜਾ ਦਿਨ ਹੋਵੇਗਾ? ਹੁਣ ਵੇਖੋ, 1 ਜਨਵਰੀ ਤੋਂ ਸਟਾਰਟ ਹੈ 2004। 2004 ਕੀ ਹੈ? ਲੀਪ ਈਅਰ ਹੈ। ਅਤੇ ਲੀਪ ਈਅਰ ਵਿੱਚ ਕਿੰਨੇ ਦਿਨ ਹੁੰਦੇ ਆ? 366। 366 ਨੂੰ ਆਪਾਂ ਹਫ਼ਤੇ 'ਚ 7 ਦਿਨ ਹੁੰਦੇ ਆ, ਸੱਤਾਂ 'ਤੇ ਡਿਵਾਈਡ ਕੀਤਾ ਅਤੇ ਸਾਡੇ ਕੋਲ ਹੇਠਾਂ ਬਾਕੀ ਬਚਿਆ। ਹਿੰਦੀ 'ਚ ਸ਼ੇਸ਼ ਬਾਕੀ ਜਿਹਨੂੰ ਕਹਿ ਦਿੰਦੇ, ਸ਼ੇਸ਼ ਬਚਿਆ, ਪੰਜਾਬੀ 'ਚ ਬਾਕੀ ਬਚਿਆ। ਬਾਕੀ ਕੀ ਬਚਿਆ? 2। 0 ਵਾਰ ਕੀ ਆ? ਵੀਰਵਾਰ, ਅਤੇ 1 ਤੇ 2 ਸ਼ਨੀਵਾਰ ਆਨਸਰ ਆ ਗਿਆ ਆਪਣਾ। ਅਗਲਾ ਸਵਾਲ ਵੀ, ਇਹ ਸਵਾਲ ਪੇਪਰ ਦੇ ਵਿੱਚ ਆਇਆ ਹੋਇਆ ਜੇਲ੍ਹ ਵਾਰਡਨ ਦੇ ਵਿੱਚ। ਇਸ ਸਵਾਲ ਦੇ ਵਿੱਚ ਹੈ, ਰਾਮ ਕਹਿੰਦਾ ਮੈਨੂੰ ਯਾਦ ਹੈ ਕਿ ਮੇਰੇ ਭਰਾ ਦਾ ਇੰਟਰਵਿਊ 2 ਅਗਸਤ ਤੋਂ 28 ਅਗਸਤ ਦੇ ਵਿਚਕਾਰ ਕਿਸੇ ਦਿਨ ਹੈ। ਯਾਨੀ ਕਿ ਉਹ ਕਹਿ ਰਿਹਾ ਵੀ ਮੇਰੇ ਭਰਾ ਦਾ ਜਿਹੜਾ ਇੰਟਰਵਿਊ ਹੋਇਆ ਉਹ 2 ਅਗਸਤ ਤੋਂ ਲੈ ਕੇ 28 ਅਗਸਤ ਦੇ ਵਿਚਕਾਰ ਕਿਸੇ ਦਿਨ ਹੈ। ਅਤੇ ਰਾਮ ਦੀ ਮਾਂ ਨੂੰ ਯਾਦ ਹੈ ਕਿ ਉਸਦੇ ਪੁੱਤਰ ਦਾ ਜਨਮ ਦਿਨ, ਗਲਤ ਲਿਖਿਆ ਗਿਆ, ਇੰਟਰਵਿਊ ਹੈ। ਇੰਟਰਵਿਊ 26 ਅਗਸਤ ਤੋਂ 3 ਸਤੰਬਰ ਦੇ ਵਿਚਕਾਰ ਹੈ। ਜੇਕਰ 2 ਅਗਸਤ ਨੂੰ ਵੀਰਵਾਰ ਹੈ ਤਾਂ ਰਾਮ ਦੇ ਭਰਾ ਦਾ ਇੰਟਰਵਿਊ ਕਿਸ ਵਾਰ ਹੈ? ਹੁਣ ਵੇਖੋ, ਇਹਦੇ ਵਿੱਚ ਪਹਿਲਾਂ ਇਸ ਚੀਜ਼ ਨੂੰ ਕਲੀਅਰ ਕਰਨਾ, 2 ਅਗਸਤ ਤੋਂ 28 ਅਗਸਤ, ਫਿਰ ਉਸੇ ਟਾਈਮ ਦੂਸਰੀ ਲਾਈਨ 26 ਅਗਸਤ ਤੋਂ 3 ਸਤੰਬਰ ਦੇ ਵਿਚਕਾਰ ਹੈ। ਜਦੋਂ ਵਿਚਕਾਰ ਆ ਗਿਆ, ਇਹਦਾ ਮਤਲਬ 2 ਅਗਸਤ ਤੋਂ ਲੈ ਕੇ 26 ਅਗਸਤ ਤੱਕ ਤੇ ਕੁਝ ਨਹੀਂ ਹੈ, ਫਿਰ ਕੀ ਹੈ? 27 ਅਗਸਤ। ਅਤੇ ਫਿਰ ਇਸ ਸਵਾਲ ਦੇ ਮੁਤਾਬਕ ਉਹਦਾ ਇੰਟਰਵਿਊ 27 ਅਗਸਤ ਨੂੰ ਹੋਇਆ। 2 ਅਗਸਤ ਨੂੰ ਅਤੇ 27 ਅਗਸਤ ਦੇ ਵਿੱਚ ਕੁੱਲ ਕਿੰਨੇ ਦਿਨ ਬਣੇ? 27। ਆਪਾਂ 2 ਦਿਨ ਆ ਕੱਢਤੇ ਅਤੇ ਬਚੇ 25 ਦਿਨ। 25 ਨੂੰ ਆਪਾਂ 7 'ਤੇ ਡਿਵਾਈਡ ਕਰਾਂਗੇ। ਜਦੋਂ 7 'ਤੇ ਡਿਵਾਈਡ ਕੀਤਾ ਤਾਂ ਬਾਕੀ ਕੀ ਬਚਿਆ? 4।
ਤੇ ਫਿਰ ਆਪਾਂ ਜਿਹੜਾ ਉਹਨਾਂ ਨੇ ਵਾਰ ਕਿਹਾ ਹੋਇਆ ਹੈ ਕਿ ਵੀਰਵਾਰ ਹੈ 2 ਅਗਸਤ ਨੂੰ, ਤੇ ਆਪਾਂ ਵੀਰਵਾਰ ਨੂੰ 0 ਵਾਰ ਲਿਖ ਕੇ ਜੋ ਬਾਕੀ ਬਚਿਆ ਸ਼ੁੱਕਰ, ਸ਼ਨੀ, ਐਤ ਤੇ ਸੋਮ, ਸੋਮਵਾਰ ਇਸ ਸਵਾਲ ਦਾ ਆਨਸਰ ਹੈ। ਹੁਣ ਅਗਲਾ ਸਵਾਲ ਜੋ ਕਿ ਆਉਂਦਾ ਹੀ ਆਉਂਦਾ ਵੇ ਪੇਪਰ ਦੇ ਵਿੱਚ, ਇਹ ਸਵਾਲ ਹੈਗਾ ਏ, ਇੱਕ ਪਰਿਵਾਰ ਦੇ 6 ਮੈਂਬਰ A, B, C, D, E ਤੇ F ਇਕੱਠੇ ਯਾਤਰਾ ਕਰਦੇ ਹਨ। B C ਦਾ ਪੁੱਤਰ ਹੈ, ਪਰ C D ਦੀ ਮਾਤਾ ਨਹੀਂ ਹੈ। A ਅਤੇ C ਇੱਕ ਵਿਆਹਿਤ ਜੋੜਾ ਹੈ, ਪਤੀ ਪਤਨੀ ਹਨ। A ਤੇ C ਪਤੀ ਪਤਨੀ ਹਨ। E C ਦਾ ਭਰਾ ਹੈ, D A ਦੀ ਧੀ ਹੈ, F B ਦਾ ਭਰਾ ਹੈ। ਪਰਿਵਾਰ ਵਿੱਚ ਕੁੱਲ ਕਿੰਨੇ ਪੁਰਸ਼ ਮੈਂਬਰ ਹਨ? ਪੁਰਸ਼ਾਂ ਦੀ ਗਿਣਤੀ ਪੁੱਛਿਆ ਗਿਆ। ਹੁਣ ਸਵਾਲ ਦੇ ਵਿੱਚ ਕੀ ਕਿਹਾ ਗਿਆ? ਪਹਿਲੀ ਲਾਈਨ ਵਿੱਚ ਕਿਹਾ ਹੈ ਸੀ ਦਾ ਪੁੱਤਰ B ਹੈ, ਸੀ ਦਾ ਪੁੱਤਰ B ਹੈ, A ਅਤੇ C ਪਤੀ ਪਤਨੀ ਹਨ। ਇਸ ਸਵਾਲ ਮੁਤਾਬਕ A ਅਤੇ C ਦਾ ਪੁੱਤਰ B ਹੈ, ਜਦੋਂ ਕਿ ਸਵਾਲ ਮੁਤਾਬਕ A ਮਾਂ ਹੈ। ਜੇਕਰ A ਮਾਂ ਹੈ ਤੇ C ਪਿਤਾ ਹੈ, ਇਹਨਾਂ ਦਾ ਪੁੱਤਰ B ਹੈ। ਇਸੇ ਸਵਾਲ ਦੇ ਵਿੱਚ ਅੱਗੇ ਕਿਹਾ ਗਿਆ ਹੈ ਜੋ E ਹੈ ਉਹ C ਦਾ ਭਰਾ ਹੈ। ਹੁਣ C ਪਤੀ ਹੈ A ਦਾ, A ਪਤਨੀ ਹੈ C ਦੀ, ਇਹਦਾ ਮਤਲਬ A ਇੱਕ ਔਰਤ ਹੈ, C ਆਪਾਂ ਨੂੰ ਸਵਾਲ ਦੇ ਵਿੱਚ ਪੁੱਛਿਆ ਗਿਆ ਸੀ ਪੁਰਸ਼, ਤੇ C ਪੁਰਸ਼ ਹੈ, ਤੇ B ਉਹਦਾ ਪੁੱਤਰ ਹੈ ਤੇ B ਵੀ ਪੁਰਸ਼ ਹੈ। ਅੱਗੇ ਸਵਾਲ ਦੇ ਵਿੱਚ ਕਿਹਾ ਗਿਆ ਹੈ ਜੋ E ਹੈ ਉਹ C ਦਾ ਭਰਾ ਹੈ, C ਪੁਰਸ਼ ਹੀ ਤੇ E ਉਹਦਾ ਭਰਾ ਹੈ, ਇਹਦਾ ਮਤਲਬ A ਵੀ ਇੱਕ ਪੁਰਸ਼ ਹੈ, ਤਿੰਨ ਹੋ ਗਏ। D A ਦੀ ਧੀ ਹੈ। ਹੁਣ A ਪਤਨੀ ਹੈ C ਦੀ, ਉਹ ਇੱਕ ਔਰਤ ਹੀ, ਤੇ D ਧੀ ਹੈ, ਇਹ ਵੀ ਇੱਕ ਔਰਤ ਹੈ, ਅਤੇ F B ਦਾ ਭਰਾ ਹੈ। ਹੁਣ F ਵੀ ਇੱਕ ਪੁਰਸ਼ ਹੈ। ਤੇ ਸਵਾਲ ਮੁਤਾਬਕ ਇਹ ਦੋਨੋਂ ਲੜਕੀਆਂ, ਆਪਣਾ ਪਤੀ ਪਤਨੀ A ਅਤੇ D ਧੀ ਹੈ, ਤੇ ਪਤੀ C, E ਭਰਾ, B ਪੁੱਤਰ, F ਵੀ ਪੁੱਤਰ। ਚਾਰ ਪੁਰਸ਼ ਮੈਂਬਰ ਹੈ, ਦੋ ਔਰਤ ਮੈਂਬਰ ਹੈ। ਇਹਨਾਂ ਸਵਾਲਾਂ ਨੂੰ ਇੱਕ ਵਾਰ ਧਿਆਨ ਨਾਲ ਵੇਖ ਕੇ ਹੱਲ ਕਰਨ ਦੀ ਕੋਸ਼ਿਸ਼ ਕਰਨੀ।
ਦੁਬਾਰਾ ਸਵਾਲਾਂ ਨੂੰ ਇੱਕ ਵਾਰ ਫੇਰ ਵੇਖ ਲੈਣਾ। ਸਟੇਟਮੈਂਟ ਬੇਸ਼ੱਕ ਲੰਮੀ ਹੈ, ਪਰ LCM ਕਰਨ ਨਾਲ ਹੀ ਆਨਸਰ ਆ ਜਾਣਾ ਇਹਦਾ। 2 ਨੰਬਰ ਸਵਾਲ ਵੀ ਹੈ, ਸੇਮ ਹੀ ਹੈ, LCM ਕਰਨਾ ਪਰ ਜੋ ਬਾਕੀ ਬਚਦਾ ਉਹ ਪਲੱਸ ਕਰਨਾ। ਕੋਈ ਵੀ ਸਵਾਲ ਆ ਜਾਂਦਾ ਹੈ ਇਸ ਤਰ੍ਹਾਂ ਦਾ, LCM ਕਰਨਾ, ਜੋ ਕਹਿ ਰਹੇ ਬਾਕੀ ਬਚਿਆ ਉਹ ਉਸ LCM ਦੇ ਵਿੱਚ ਪਲੱਸ ਕਰ ਦੇਣਾ, ਉਹ ਆਨਸਰ ਹੋਏਗਾ। ਇਹ ਸਵਾਲ 3 ਨੰਬਰ ਹੀ, 3 ਨੰਬਰ ਸਵਾਲ ਹੈ ਜੋ ਇਹਦੇ ਵਿੱਚ ਸੇਮ ਹੀ 18% GST ਕਹਿ ਰਹੇ ਆ, ਤੇ GST ਇਹਦਾ ਮਤਲਬ ਵੱਧ ਚੁੱਕੀ ਹੈ। 1239 GST ਦੇ ਮੁਤਾਬਕ ਹੈ ਤੇ 1239 ਦੇ ਹੇਠ ਆਪਾਂ 118 ਲਾ ਕੇ 100 ਗੁਣਾ ਕੀਤਾ ਤਾਂ 1050 ਇਹਦਾ ਆਨਸਰ ਆ ਗਿਆ। ਹੁਣ ਆਹ ਸਵਾਲ ਬਹੁਤ ਪੇਪਰਾਂ ਦੇ ਵਿੱਚ ਆਇਆ ਹੋਇਆ ਸਵਾਲ ਹੈ। ਹੇਠਾਂ ਦਿੱਤੀਆਂ ਸੰਖਿਆ ਵਿੱਚ ਸਭ ਤੋਂ ਛੋਟੀ ਸੰਖਿਆ ਲੱਭੋ ਜਿਸ ਨਾਲ 72 ਨੂੰ ਗੁਣਾ ਕਰਨ 'ਤੇ ਇੱਕ ਪੂਰਨ ਘਣ ਪ੍ਰਾਪਤ ਹੋਵੇ। ਹੁਣ ਇਹ 'ਚ ਸਵਾਲ ਦੇ ਵਿੱਚ ਕਰਨਾ ਕੀ ਹੁੰਦਾ ਹੈ? ਵੈਸੇ ਤਾਂ ਆਪਾਂ ਆਨਸਰਾਂ ਦੇ ਵਿੱਚੋਂ ਕਰਾਂਗੇ ਤਾਂ ਸਾਰਿਆਂ ਨੂੰ ਗੁਣਾ ਕਰ ਕਰਕੇ ਵੇਖਣਾ ਪਏਗਾ, ਫਿਰ ਆਪਾਂ ਨੂੰ ਇਹ ਵੀ ਪਤਾ ਹੋਏਗਾ ਵੀ ਘਣ ਬਣਦਾ, ਘਣ ਤਾਂ ਵੈਸੇ ਵੀ ਪਤਾ ਹੋਣਾ ਚਾਹੀਦਾ। ਇਹਦੇ 'ਚ ਆਪਾਂ ਡਿਜਿਟ ਜੋੜ ਲੈਣੇ ਦੋਵੇਂ, 7 ਅਤੇ 2 9 ਬਣ ਗਏ। ਅਤੇ ਅੰਸ਼ ਆਪਣਾ ਆਨਸਰ ਹੈ ਜੋ ਉਹਨਾਂ ਦੇ ਵਿੱਚੋਂ ਵੇਖ ਲੈਣਾ ਹੈ ਕਿ ਕਿੱਥੇ ਭਾਗ ਹੋ ਰਿਹਾ ਹੈ। 9 3 'ਤੇ ਭਾਗ ਹੋ ਰਿਹਾ, ਦਾ ਮਤਲਬ 3 ਨੂੰ ਆਪਾਂ 72 ਨਾਲ ਗੁਣਾ ਕਰਾਂਗੇ ਤਾਂ 216 ਆ ਜਾਂਦਾ ਹੈ ਅਤੇ 216 ਇੱਕ ਘਣ ਸੰਖਿਆ ਹੈ। ਠੀਕ ਹੈ, ਵੈਸੇ 216 6 ਦਾ ਘਣ ਹੈ। ਵਿਸ਼ਵ ਕੱਪ ਕ੍ਰਿਕਟ ਦੀਆਂ 7 ਪਾਰੀਆਂ ਵਿੱਚ ਬੱਲੇਬਾਜ਼ ਦੀ ਔਸਤ 55 ਹੈ। ਉਹਨੇ ਵੱਖ-ਵੱਖ ਵਾਰੀਆਂ ਦੇ ਵਿੱਚ 107, 55, 35, 30, X ਅਤੇ 25 ਤੇ 110 ਸਕੋਰ ਬਣਾਏ। ਆਪਾਂ X ਦਾ ਮੁੱਲ ਪਤਾ ਕਰਨਾ ਹੈ। ਇਸ ਸਵਾਲ ਦੇ ਵਿੱਚ ਕੀ ਕਰਨਾ? ਜਿੰਨੀਆਂ ਦੌੜਾਂ ਬਣਾਈਆਂ ਉਹ ਸਾਰੀਆਂ ਜੋੜ ਲੈਣੀਆਂ, ਜਿੰਨੀਆਂ ਵਾਰੀਆਂ ਖੇਡੀਆਂ ਅਤੇ ਔਸਤ ਨਾਲ ਗੁਣਾ ਕਰ ਦੇਣੀ। ਜਦੋਂ ਆਪਾਂ ਜੋੜ ਕੀਤਾ 362 ਆਇਆ ਅਤੇ ਜਦੋਂ ਆਪਾਂ 7 ਵਾਰੀਆਂ ਨੂੰ 55 ਨਾਲ ਗੁਣਾ ਕੀਤਾ 385 ਆਇਆ। 385 ਚੋਂ 362 ਘਟਾਏ ਤੇ 23 ਆਨਸਰ ਆ ਗਿਆ।